ਸਾਧ ਸੰਗਤ ਜੀ, ਕੋਈ ਮਨੁੱਖ ਹੈ, ਮਨ ਹੈ, ਮਨ ਵਿੱਚ ਕਈ ਤਰ੍ਹਾਂ ਦੇ ਵਿਚਾਰ ਆ ਜਾਂਦੇ ਆ, ਮਨ ਵਿੱਚ ਕਈ ਤਰ੍ਹਾਂ ਦੇ ਪ੍ਰਸ਼ਨ ਆ ਜਾਂਦੇ ਆ। ਉਹਦੇ ਮਨ ਵਿੱਚ ਇੱਕ ਵਲਵਲਾ ਆ ਗਿਆ ਵੀ ਜ਼ੁਬਾਨ ਦਾ ਭਾਰ ਕਿੰਨਾ ਕੁ ਹੈ। ਜਿਹੜੀ ਸਾਡੀ ਜ਼ੁਬਾਨ ਹੈ, ਮਾਸ ਦਾ ਛੋਟਾ ਜਿਹਾ ਟੁਕੜਾ 32 ਦੰਦਾਂ ਵਿੱਚ ਵਾਹਿਗੁਰੂ ਨੇ ਰੱਖਿਆ ਹੈ। ਮਨ ਵਿੱਚ ਆ ਗਿਆ ਵੀ ਇਹਦਾ ਭਾਰ ਕਿੰਨਾ ਕੁ ਹੈ। ਪੁੱਛਣਾ ਸ਼ੁਰੂ ਕਰ ਦਿੱਤਾ। ਹੁਣ ਜਿਹਨੂੰ ਵੀ ਪੁੱਛਦਾ, ਉਹ ਕਹਿੰਦਾ ਵੀ ਹੋਣਾ 30 ਕੁ ਗ੍ਰਾਮ। ਮਨ ਦੀ ਤਸੱਲੀ ਨਹੀਂ ਹੁੰਦੀ। ਦੂਸਰੇ ਨੂੰ ਪੁੱਛਦਾ, ਉਹ ਕਹਿੰਦਾ ਹੈ 50 ਕੁ ਗ੍ਰਾਮ ਹੋਣਾ ਹੈ। ਹੋਰ ਕਿਸੇ ਨੂੰ ਪੁੱਛਦਾ, ਉਹ ਕਹਿੰਦਾ ਸਟਾਂਕ ਹੋਣਾ ਹੈ। ਸਟਾਂਕ ਵੀ 50 ਗ੍ਰਾਮ ਨੂੰ ਕਹਿੰਦੇ, ਕੋਈ 50 ਗ੍ਰਾਮ ਕਵੇ, ਕੋਈ ਸਟਾਂਕ ਕਵੇ। ਬੜਿਆਂ ਲੋਕਾਂ ਨੂੰ ਪੁੱਛਿਆ ਤੇ ਸਾਰਿਆਂ ਇਹੋ ਹੀ ਆਖਿਆ ਵੀ 30, 40, 50 ਗ੍ਰਾਮ ਹੋਣਾ ਇਹਦਾ ਭਾਰ ਜ਼ੁਬਾਨ ਦਾ, ਇਹਦੋਂ ਵੱਧ ਥੋੜ੍ਹੀ ਹੈ। ਪਰ ਉਹਦੇ ਮਨ ਦੀ ਤਸੱਲੀ ਨਾ ਹੋਈ। ਉਹ ਇੱਕ ਕਰਨੀ ਵਾਲੇ ਕਿਸੇ ਮਹਾਂਪੁਰਸ਼ ਨੂੰ ਮਿਲਿਆ। ਉਹਨੂੰ ਪੁੱਛਦਾ ਵੀ ਤੁਸੀਂ ਦੱਸੋ ਬਾਬਾ ਜੀ, ਕਿਰਪਾ ਕਰਕੇ ਜ਼ੁਬਾਨ ਦਾ ਭਾਰ ਕਿੰਨਾ ਕੁ ਹੈ? ਉਹ ਮਹਾਂਪੁਰਸ਼ ਕਹਿਣ ਲੱਗੇ ਵੀ ਭਾਈ, ਜ਼ੁਬਾਨ ਤੇ ਪੱਥਰ ਦੇ ਨਾਲੋਂ ਵੀ ਭਾਰੀ ਹੈ। ਉਹ ਹੁਣ ਹੋਰ ਸੋਚੀਂ ਪੈ ਗਿਆ ਵੀ ਘੱਟੋ ਘੱਟ ਮੈਂ 100, 150 ਲੋਕਾਂ ਨੂੰ ਪੁੱਛਿਆ ਹੈ ਤੇ ਸਭ ਨੇ ਇੱਕੋ ਗੱਲ ਆਖੀ ਵੀ 50 ਗ੍ਰਾਮ ਸਟਾਂਕ ਭਾਰ ਹੈ ਜ਼ੁਬਾਨ ਦਾ, ਇਹ ਬਾਬਾ ਜੀ ਕਹਿੰਦੇ ਪੱਥਰ ਤੋਂ ਭਾਰੀ ਹੈ। ਤੇ ਨਾਲ ਹੀ ਅਗਲਾ ਪ੍ਰਸ਼ਨ ਕਰ ਦਿੱਤਾ, ਬਾਬਾ ਜੀ, ਮੈਂ ਬੜਿਆਂ ਨੂੰ ਪੁੱਛਿਆ, ਉਹ ਕਹਿੰਦੇ 50 ਗ੍ਰਾਮ, ਤੁਸੀਂ ਕਹਿ ਦਿੱਤਾ ਇਹ ਪੱਥਰ ਤੋਂ ਭਾਰੀ ਹੈ। ਹੁਣ ਇਹ ਦੱਸੋ ਵੀ ਉਹ ਲੋਕ ਝੂਠ ਬੋਲਦੇ ਆ ਕਿ ਜਾਂ ਤੁਸੀਂ ਮੈਨੂੰ ਝੂਠ ਬੋਲ ਦਿੱਤਾ ਹੈ? ਉਹ ਰੱਬ ਦੇ ਪਿਆਰੇ ਸਾਈਂ ਲੋਕ ਹੱਸ ਪਏ। ਕਹਿੰਦੇ, ਭਲਿਆ ਮਾਣਸਾ, ਨਾ ਲੋਕਾਂ ਹੀ ਝੂਠ ਬੋਲਿਆ ਤੇ ਨਾ ਮੈਂ ਹੀ ਝੂਠ ਬੋਲਿਆ। ਤੇ ਕਹਿੰਦੇ, ਫਿਰ ਦੋਵੇਂ ਗੱਲਾਂ ਸੱਚ ਕਿੱਦਾਂ ਹੋ ਸਕਦੀਆਂ? ਕਹਿੰਦੇ, ਦੋਵੇਂ ਸੱਚੀਆਂ ਨੇ, ਝੂਠ ਦੋਵਾਂ ਵਿੱਚ ਹੀ ਨਹੀਂ। ਕਹਿੰਦੇ, ਕਿਵੇਂ? ਕਹਿੰਦੇ, ਇਹਦਾ ਭਾਰ 50 ਗ੍ਰਾਮ ਹੀ ਹੈ, ਪਰ ਕਦੋਂ? ਜਦੋਂ ਇਸ ਜ਼ੁਬਾਨ ਦੇ ਨਾਲ ਨਿੰਦਿਆ ਕਰਨੀ ਹੁੰਦੀ ਹੈ। ਇਹਦਾ ਭਾਰ ਸਟਾਂਕ ਹੀ ਹੈ, ਜਦੋਂ ਇਸ ਜ਼ੁਬਾਨ ਦੇ ਨਾਲ ਚੁਗਲੀਆਂ ਕਰਨੀਆਂ ਹੁੰਦੀਆਂ ਨੇ। ਇਹਦਾ ਭਾਰ ਬੜਾ ਥੋੜ੍ਹਾ ਹੈ, ਜਦੋਂ ਇਹਦੇ ਨਾਲ ਝੂਠ ਬੋਲਣਾ ਹੁੰਦਾ ਹੈ। ਇਹਦਾ ਭਾਰ ਹੋਰ ਹੌਲਾ ਹੋ ਜਾਂਦਾ ਜਦੋਂ ਕਿਸੇ ਦਾ ਬਣਦਾ ਕੰਮ ਵਿਗਾੜਨ ਵਾਸਤੇ ਬੋਲਣਾ ਹੋਵੇ। ਤੇ ਕਹਿੰਦੇ, ਫਿਰ ਪੱਥਰ ਤੋਂ ਭਾਰੀ ਕਦੋਂ ਹੁੰਦੀ ਹੈ? ਕਹਿੰਦੇ, ਜਦੋਂ ਨਾਮ ਜਪਣਾ ਪੈ ਜੇ। ਆਖੋ ਸਤਿਨਾਮ ਸ਼੍ਰੀ। ਉਦੋਂ ਪੱਥਰ ਤੋਂ ਭਾਰੀ ਹੋ ਜਾਂਦੀ, ਉਦੋਂ ਨਹੀਂ ਇਹਦਾ ਫਿਰ ਗੇੜਾ ਆਉਂਦਾ, ਚੱਲਦੀ ਕਿਤੇ।
ਊਲ ਜਲੂਲ ਸੋਚਾਂ ਸੋਚੀ ਜਾਣੀਆਂ, ਕਦੇ ਕਿਤੇ ਸੋਚਾਂ ਚਲੇ ਗਏ, ਕਦੇ ਕਿਤੇ ਖਿਆਲਾਂ 'ਚ ਚਲੇ ਗਏ, ਪਰ ਇਹ ਨਹੀਂ ਚੱਲਦੀ ਵੀ ਕਿਤੇ ਕਹਿ ਲਵੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਪਾਸੇ ਤੇ ਆਉਂਦੀ ਨਹੀਂ। ਤੇ ਜੇ ਕਿਤੇ ਇਸ ਪਾਸੇ ਆ ਜੇ ਨਾ ਇਹ ਰਸਨਾ, ਇਹ ਜ਼ੁਬਾਨ, ਤੇ ਮਹਾਰਾਜ ਨੇ ਲਿਖਤੀ ਗਰੰਟੀ ਦਿੱਤੀ। ਲਿਖਤੀ ਕੀ ਲਿਖਿਆ? ਰਸਨਾ ਗੀਧੀ ਬੋਲਤ ਰਾਮ, ਪੂਰਨ ਹੋਏ ਸਗਲੇ ਕਾਮ। ਗਿੱਧੀ ਦਾ ਭਾਵ ਗਿੱਝੀ। ਜਿਨ੍ਹਾਂ ਦੀ ਜ਼ੁਬਾਨ ਨਾਮ ਜਪਣਾ ਗਿੱਝ ਗਈ ਹੈ, ਉਹਨਾਂ ਨੂੰ ਫਿਰ ਲੋਕਾਂ ਦੇ ਕਿਸੇ ਦੇ ਤਰਲੇ ਨਹੀਂ ਕਰਨੇ ਪੈਂਦੇ। ਪੂਰਨ ਹੋਏ ਸਗਲੇ ਕਾਮ, ਉਹਨਾਂ ਦੇ ਸਾਰੇ ਕੰਮ ਆਪਣੇ ਆਪ ਹੀ ਪੂਰੇ ਹੋ ਜਾਂਦੇ। ਉਹਨਾਂ ਦੇ ਮਨ ਦੀਆਂ ਇੱਛਾਵਾਂ ਆਪਣੇ ਆਪ ਹੀ ਪੂਰੀਆਂ ਹੋ ਜਾਂਦੀਆਂ ਨੇ। ਆਖੋ ਸਤਨਾਮ ਸ਼੍ਰੀ। ਤੋ ਗੁਰੂ ਕਿਰਪਾ ਕਰੇ, ਨਾਮ ਜਪਣ ਵੇਲੇ ਸਾਡੀ ਜ਼ੁਬਾਨ ਪੱਥਰ ਜਿੰਨੀ ਭਾਰੀ ਨਾ ਹੋਵੇ, ਫੁੱਲ ਤੋਂ ਵੀ ਹੌਲੀ ਹੋ ਜਿਆ ਕਰੇ।